ਜੇਕਰ ਤੁਸੀਂ ਲੁਧਿਆਣੇ ਤੋਂ ਰੇਲਵੇ ਰਾਹੀਂ ਸਫ਼ਰ ਕਰ ਰਹੇ ਹੋ ਤਾਂ Ludhiana Railway Station ਦੇ ਨਵੀਨੀਕਰਨ ਕਾਰਨ ਹੁਣ ਕੁਝ ਟ੍ਰੇਨਾਂ ਢੰਡਾਰੀ ਕਲਾਂ ਰੇਲਵੇ ਸਟੇਸ਼ਨ ਤੇ ਰੁਕਣਗੀਆਂ। ਦੱਸ ਦਈਏ ਕਿ ਅ, ਚੌਦਾਂ ਟ੍ਰੇਨਾਂ ਦਾ ਸਟਾਪੇਜ ਹੈ ਲੁਧਿਆਣੇ ਦੇ ਵਿੱਚ ਬਦਲ ਦਿੱਤਾ ਗਿਆ। ਹੁਣ ਢੰਡਾਰੀ ਕਲਾਂ ਤੇ ਜਿਹੜੀ ਇਹ ਟ੍ਰੇਨਾਂ ਰੁਕਣਗੀਆਂ। ਦੱਸ ਦਈਏ ਕਿ ਨਵੀਨੀਕਰਨ ਦੇ ਚਲਦਿਆਂ ਤੀਹ ਦਸੰਬਰ ਤੱਕ ਇਹ ਬਦਲਾਵ ਕੀਤੇ ਗਏ ਨੇ। ਸੋ ਦੱਸ ਦਈਏ, ਅੰਬਾਲਾ ਕੈਂਟ ਤੋਂ ਚੱਲਣ ਵਾਲੀਆਂ ਚੌਦਾਂ ਪ੍ਰਮੁੱਖ ਟ੍ਰੇਨਾਂ ਆਉਣ ਵਾਲੇ ਤਿੰਨ ਮਹੀਨਿਆਂ ਤੱਕ ਲੁਧਿਆਣੇ ਦੀ ਬਜਾਏ ਢੰਡਾਰੀ ਕਲਾਂ ਸਟੇਸ਼ਨ ਤੇ ਰਹਿ- ਰੁਕਣਗੀਆਂ। ਸੋ ਰੇਲਵੇ ਨੇ ਕਿਹਾ, ਇਸ ਦੇ ਨਾਲ Ludhiana ਸਟੇਸ਼ਨ ਤੇ ਚੱਲ ਰਹੇ ਕਾਰਜ ਦੌਰਾਨ ਯਾਤਰੀਆਂ ਨੂੰ ਪਰੇਸ਼ਾਨੀ ਨਹੀਂ ਹੋਵੇਗੀ ਅਤੇ ਜਿਹੜੀਆਂ ਅਨਰਿਜ਼ਰਵ ਟਿਕਟਸ ਕੇਂਦਰਾਂ ਦੇ ਕਰਮਚਾਰੀਆਂ ਨੂੰ ਵੀ ਹੁਣ ਨਿਰਦੇਸ਼ ਦਿੱਤੇ ਗਏ ਨੇ ਕਿ ਉਹ ਲੁਧਿਆਣੇ ਸਟੇਸ਼ਨ ਦੀ ਜਗ੍ਹਾ ਢੰਡਾਰੀ ਕਲਾਂ ਸਟੇਸ਼ਨ ਦੀ ਟਿਕਟ ਹੈ ਜਿਹੜੀ ਜਾਰੀ ਕਰਨ। ਸੋ ਇਹ ਕਦਮ ਯਾਤਰੀਆਂ ਦੀ ਸੁਰੱਖਿਆ ਲਈ ਚੱਕਿਆ ਗਿਆ ਹੈ, ਕਿਉਂਕਿ ਨਵੀਨੀਕਰਨ ਦੌਰਾਨ ਕਈ ਅ, ਲੋਕ ਟ੍ਰੇਨਾਂ ਤੋਂ ਉਤਰਦੇ ਸਮੇਂ ਜ਼ਖਮੀ ਹੋ ਚੁੱਕੇ ਨੇ ਅਤੇ ਲਗਾਤਾਰ ਸ਼ਿਕਾਇਤਾਂ ਵੀ ਮਿਲ ਰਹੀਆਂ ਨੇ। ਸੋ ਇਹਨਾਂ ਟ੍ਰੇਨਾਂ ਦੇ ਵਿੱਚ ਠਹਿਰਾਵ ਦੇ ਵਿੱਚ ਪਰਿਵਰਤਨ ਕੀਤਾ ਗਿਆ ਹੈ। ਤੀਹ ਦਸੰਬਰ ਤੱਕ ਇਹ ਜਿਹੜਾ ਪਰਿਵਰਤਨ ਜਾਰੀ ਰਹੇਗਾ। ਅੰਬਾਲਾ ਮੰਡਲ ਦੇ ਕੈਂਟ ਰੇਲਵੇ ਸਟੇਸ਼ਨ ਤੇ ਤਾਇਨਾਤ ਕਰਮਚਾਰੀ ਯਾਤਰੀਆਂ ਦਾ ਮਾਰਗਦਰਸ਼ਨ ਕਰ ਰਹੇ ਨੇ। ਜੇਕਰ ਕੋਈ ਯਾਤਰੀ ਲੁਧਿਆਣੇ ਸਟੇਸ਼ਨ ਦੀ ਟਿਕਟ ਮੰਗਦਾ ਹੈ ਤਾਂ ਉਸ ਨੂੰ ਢੰਡਾਰੀ ਕਲਾਂ ਸਟੇਸ਼ਨ ਦੀ ਟਿਕਟ ਦਿੱਤੀ ਜਾਂਦੀ ਹੈ ਅਤੇ ਇਸ ਦਾ ਕਾਰਨ ਵੀ ਸਮਝਾਇਆ ਜਾਂਦਾ ਹੈ ਤਾਂ ਜੋ ਯਾਤਰੀਆਂ ਨੂੰ ਪਰੇਸ਼ਾਨੀ ਨਾ ਹੋਵੇ। ਸੋ ਸੀਨੀਅਰ ਅਧਿਕਾਰੀਆਂ ਨੇ ਦੱਸਿਆ, ਯਾਤਰੀਆਂ ਦੀ ਸੁਵਿਧਾ ਲਈ ਚੌਦਾਂ ਟ੍ਰੇਨਾਂ ਦਾ ਠਹਿਰਾਵ ਲੁਧਿਆਣੇ ਤੋਂ ਢੰਡਾਰੀ ਕਲਾਂ ਸਟੇਸ਼ਨ ਕਰ ਦਿੱਤਾ ਗਿਆ। ਇਹ ਬਦਲਾਅ ਤੀਹ ਦਸੰਬਰ ਤੱਕ ਰਹੇਗਾ ਤੇ ਇਸ ਦਾ ਉਦੇਸ਼ Ludhiana ਸਟੇਸ਼ਨ ਤੇ ਚੱਲ ਰਹੇ ਨਵੀਨੀਕਰਨ ਕਾਰਜ ਦੌਰਾਨ ਸੁਰੱਖਿਆ ਅਤੇ ਸੁਵਿਧਾ ਨੂੰ ਸੁਨਿਸ਼ਚਿਤ ਕਰਨਾ ਹੈ। Bureau report, Ludhiana live.